ਸਾਡੇ ਪਟਿਆਲਾ ਯੂਨੀਵਰਸਿਟੀ ਦੇ ਚਾਰ ਨੰਬਰ ਹੋਸਟਲ ਦੇ ਮੂਹਰੇ ਇੰਨਾ ਕੁ ਕੱਛਾ ਜਿਹਾ ਪਾ ਕੇ, ਬਨੈਣ ਜੀ ਪਾ ਕੇ ਬੈਠਾ ਹੋਇਆ Lucky, ਮੈਨੂੰ ਹਾਲੇ ਵੀ ਉੱਥੇ ਦੇਖਦਾ ਰਹਿੰਦਾ।
ਅੱਛਾ।
ਮੈਂ ਜਦੋਂ ਵੀ ਦੇਖਦਾ ਮੈਨੂੰ ਯਾਦ ਉਹੀ ਆਉਂਦਾ ਵੀ ਇਹ ਓਪਨ ਏਅਰ ਥੀਏਟਰ ਦੇ ਬਿਲਕੁਲ ਆਪੋਜ਼ਿਟ ਇੱਧਰ ਗੇਟ ਦੇ ਸਾਹਮਣੇ ਬਾਹਰ ਦੇਹਲੀ ਜੀ ਬਣੀ ਹੁੰਦੀ ਹੈ, ਉਹਦੇ ਤੇ ਬੈਠਾ ਹੁੰਦਾ ਤੇ Lucky ਜਿੰਨਾ ਵੱਡਾ ਮਰਜ਼ੀ ਸਟਾਰ ਬਣ ਜਾਏ, ਮੈਨੂੰ ਉਹੀ Lucky ਯਾਦ ਆਉਂਦਾ।
ਹਾਂ ਜੀ।
Navdeep ਬਾਈ ਐਡੇ ਐਡੇ ਵਾਲ ਰੱਖੇ ਹੁੰਦੇ, ਪਹਿਲੀ ਵਾਰ ਮੈਂ ਉਹਨੂੰ ਭੰਗੜਾ ਪਾਉਂਦੇ ਵੇਖਿਆ ਸੀ।
ਅੱਛਾ।
ਦੂਰ ਦੂਰੋਂ ਮੈਂ ਕਹਿੰਦਾ ਦੋ ਢਾਈ ਸੌ ਮੀਟਰ ਤੋਂ ਮੈਂ ਦੂਰੋਂ ਸਟੇਜ ਤੇ ਨੱਚਦਾ ਬੰਦਾ ਵੇਖ ਰਿਹਾ, ਆ ਰਿਹਾ ਨੇੜੇ ਆ ਰਿਹਾ, ਪਹਿਲਾਂ ਵਾਲ ਹਿੱਲਦੇ ਦਿਖ ਰਹੇ ਨੇ, ਇਕੱਲੇ ਇਕੱਲੇ ਵਾਲ ਜਿਹੇ ਹਿੱਲ ਰਹੇ ਨੇ, ਫਿਰ ਨੇੜੇ ਆ ਰਿਹਾ ਨੇੜੇ ਆ ਰਿਹਾ, ਵਿਜ਼ਨ ਆਉਂਦੇ ਆਉਂਦੇ ਬੰਦੇ ਦਾ ਕਲੀਅਰ ਹੁੰਦਾ ਵੀ ਹਾਂ ਇਹ Navdeep ਕਲੇਰ।
ਹਾਂ।
ਸਾਡੇ ਪਟਿਆਲਾ ਯੂਨੀਵਰਸਿਟੀ ਦੇ ਚਾਰ ਨੰਬਰ ਹੋਸਟਲ ਦੇ ਮੂਹਰੇ ਇੰਨਾ ਕੁ ਕੱਛਾ ਜਿਹਾ ਪਾ ਕੇ, ਬਨੈਣ ਜੀ ਪਾ ਕੇ ਬੈਠਾ ਹੋਇਆ Lucky, ਮੈਨੂੰ ਹਾਲੇ ਵੀ ਉੱਥੇ ਦੇਖਦਾ ਰਹਿੰਦਾ।
ਅੱਛਾ।
ਮੈਂ ਜਦੋਂ ਵੀ ਦੇਖਦਾ ਮੈਨੂੰ ਯਾਦ ਉਹੀ ਆਉਂਦਾ ਵੀ ਇਹ ਓਪਨ ਏਅਰ ਥੀਏਟਰ ਦੇ ਬਿਲਕੁਲ ਆਪੋਜ਼ਿਟ ਇੱਧਰ ਗੇਟ ਦੇ ਸਾਹਮਣੇ ਬਾਹਰ ਦੇਹਲੀ ਜੀ ਬਣੀ ਹੁੰਦੀ ਹੈ, ਉਹਦੇ ਤੇ ਬੈਠਾ ਹੁੰਦਾ ਤੇ ਆਉਂਦੇ ਜਾਂਦੇ ਨੂੰ ਵੇਖੀ ਜਾਣਾ, ਐਂ ਜੇ ਵੇਖੀ ਜਾਣਾ, ਜਦੋਂ ਦੂਰੋਂ ਦਿਸ ਗਿਆ ਹੱਥ ਜਿਹਾ ਖੜਾ ਕਰਕੇ ਬੁਲਾ ਲੈਣਾ।
ਹਾਂ ਜੀ
ਸੋ ਮੈਨੂੰ ਹਲੇ ਵੀ Lucky ਜਿੰਨਾ ਵੱਡਾ ਮਰਜ਼ੀ ਸਟਾਰ ਬਣ ਜਾਏ, ਮੈਨੂੰ ਉਹੀ Lucky ਯਾਦ ਆਉਂਦਾ,
ਜੀ।
ਹੂੰ
ਕੋਈ
ਉਹ ਉਸੇ ਨਾਲ ਹੀ ਪਿਆਰ ਆ। Navdeep ਬਾਈ ਐਡੇ ਐਡੇ ਵਾਲ ਰੱਖੇ ਹੁੰਦੇ, ਪਹਿਲੀ ਵਾਰ ਮੈਂ ਉਹਨੂੰ ਭੰਗੜਾ ਪਾਉਂਦੇ ਵੇਖਿਆ ਸੀ।
ਅੱਛਾ।
ਦੂਰ ਦੂਰੋਂ ਮੈਂ ਕਹਿੰਦਾ ਦੋ ਢਾਈ ਸੌ ਮੀਟਰ ਤੋਂ ਮੈਂ ਦੂਰੋਂ ਸਟੇਜ ਤੇ ਨੱਚਦਾ ਬੰਦਾ ਵੇਖ ਰਿਹਾ, ਆ ਰਿਹਾ ਨੇੜੇ ਆ ਰਿਹਾ, ਪਹਿਲਾਂ ਵਾਲ ਹਿੱਲਦੇ ਦਿਖ ਰਹੇ ਨੇ, ਇਕੱਲੇ ਇਕੱਲੇ ਵਾਲ ਜਿਹੇ ਹਿੱਲ ਰਹੇ ਨੇ, ਫਿਰ ਨੇੜੇ ਆ ਰਿਹਾ ਨੇੜੇ ਆ ਰਿਹਾ, ਵਿਜ਼ਨ ਆਉਂਦੇ ਆਉਂਦੇ ਬੰਦੇ ਦਾ ਕਲੀਅਰ ਹੁੰਦਾ ਵੀ ਹਾਂ ਇਹ Navdeep ਕਲੇਰ ਆ।
ਹਾਂ।
ਸੋ ਇਹ ਇਹ ਮੇਰੇ ਦੋ
ਹੂੰ
ਯਾਦਾਂ ਉੱਥੋਂ ਦੀਆਂ।
ਯਾਦਾਂ ਨੇ ਜਿਹੜੇ ਜੇ ਮੈਨੂੰ Navdeep ਕਲੇਰ ਪੁੱਛੋਗੇ ਪਹਿਲਾ ਵਿਜ਼ਨ ਮੇਰਾ ਉਹ ਹੈ, Lucky ਪੁੱਛੋਗੇ ਤਾਂ ਪਹਿਲਾ ਵਿਜ਼ਨ ਮੇਰਾ ਉਹ ਹੈ।
ਹੂੰ ਹੂੰ
ਇਹ ਹਮੇਸ਼ਾ ਹੀ ਇਹ ਬਾਈ ਜਿੰਨੇ ਵੱਡੇ ਮਰਜ਼ੀ ਸਟਾਰ ਬਣ ਜਾਣ, ਇਹ ਮੇਰੇ ਲਈ ਪਹਿਲਾ Navdeep ਕਲੇਰ ਦਾ ਨਾਮ ਯਾਦ ਆਉਂਦੇ ਮੈਨੂੰ ਉਹ ਦਿਖੂਗਾ, Lucky ਦਾ ਨਾਮ ਯਾਦ ਆਉਂਦੇ ਮੈਨੂੰ ਉਹ ਦਿਖੂਗਾ, ਬਸ।
ਜੀ। ਅੱਛਾ, ਇੱਕ ਇੱਕ ਚੀਜ਼ ਹੋਰ ਹੈ ਨਾ, ਜਿਹੜਾ ਗਾਂਧੀ ਦੇ ਵਿੱਚ ਕਿਰਦਾਰ ਸਾਰਿਆਂ ਨੇ ਵੇਖਣਾ ਹੈ, ਉਹ ਵਾਲਾ ਦੋਨਾਂ ਚੋਂ ਕਿਰਦਾਰ ਅਸਲ ਜ਼ਿੰਦਗੀ 'ਚ ਕਿਹੜਾ ਢੁਕਦਾ ਕਿਹਦੇ ਨਾਲ?
ਹਾਂ ਹਾਂ, ਇਹ ਦੋਵਾਂ ਦਾ ਨਹੀਂ ਢੁਕਦਾ ਵੈਸੇ, ਇਹ ਦੋਵਾਂ ਦਾ ਨਹੀਂ।
ਅੱਛਾ, ਦੋਨੋਂ ਹੀ ਸ਼ਰੀਫ ਨੇ।
ਨਹੀਂ, Navdeep ਬਾਈ ਨੂੰ ਮੈਂ ਨਾ ਬੜੇ ਰਸਟੀ ਕਿਰਦਾਰ ਨਿਭਾਉਂਦੇ ਹੋਏ ਦੇਖਿਆ, ਬਾਈ ਦੀ ਫਿਲਮ ਉੱਚਾ ਪਿੰਡ, ਇਹਦੇ ਚ, ਫਿਰ ਸਿਕੰਦਰ ਚ ਵੀ ਹੈ ਨਾ, ਥੋੜਾ ਗੁੰਡਾ
ਹਾਂਜੀ। ਯਾ ਰਾਈਟ। ਹੂੰ
ਹੂੰ
ਟੱਚ ਵਾਲਾ ਬੰਦਾ, but he such a soft hearted man, he such such an amazing person he is.
ਜੀ। Yes, emotional. ਹੂੰ
ਕੱਲ੍ਹ ਹੀ ਗੱਲਾਂ ਬਾਤਾਂ ਚੱਲ ਰਹੀ ਸੀ, ਬਾਈ ਅੱਧਾ ਪੌਣਾ ਘੰਟਾ ਕਿਸੇ ਦੀ ਕਾਉਂਸਲਿੰਗ ਕਰ ਰਿਹਾ ਸੀ, ਗੱਡੀ ਦੇ ਵਿੱਚ ਲੱਗੇ ਲਗਾਤਾਰ ਲੱਗੇ ਹੋਇਆ।
ਜੀ ਜੀ
ਮੈਂ ਕਿਹਾ ਬਾਈ ਯਾਰ ਕਿਉਂ ਬੋਰ ਕਰੀ ਜਾਂਦਾ ਹਨਾ, ਬਟ ਬਾਈ ਦਾ ਜਵਾਬ ਸੀ, ਕਹਿੰਦਾ ਯਾਰ ਜਿੱਥੇ ਕਿਸੇ ਦੀ ਜ਼ਿੰਦਗੀ ਦਾ ਸਵਾਲ ਹੋਵੇ ਨਾ, ਉਹ ਉਹਨੂੰ ਮੇਰੀ ਲੋੜ ਹੈ ਇਸ ਟਾਈਮ ਫੋਨ ਤੇ, ਤੇ ਅੱਜ ਮੈਂ ਜੇ ਉਹਦੇ ਨਾਲ ਨਾ ਖੜਿਆ, ਕੱਲ੍ਹ ਨੂੰ ਉਹਨੇ ਕੋਈ ਐਸਾ ਸਟੈਪ ਲੈ ਲਿਆ ਜਿੱਥੇ ਮੈਨੂੰ ਬਾਅਦ 'ਚ ਦੁੱਖ ਹੁੰਦਾ ਰਹੇ ਕਿ ਮੈਂ ਯਾਰ ਉਹਦੇ ਨਾਲ ਨਹੀਂ ਸੀ।
ਜੀ। ਹਾਂ।
ਇਹਨੇ ਇਸ ਗੱਲ ਨੇ ਮੈਨੂੰ ਬਹੁਤ ਟੱਚ ਕੀਤਾ ਤੇ it it's such an amazing thing.
ਵਾਓ ਵਾਓ। ਹਾਂ, ਇਹਨਾਂ ਨੂੰ ਕੁਝ ਗੱਲਾਂ ਤਾਂ ਅਮੇਜ਼ਿੰਗ ਬਣਾਉਂਦੀਆਂ ਹੀ ਨੇ।
Yes, ਹਾਂ ਹਾਂ,
ਰਾਈਟ। ਸੋ ਤੁਹਾਡੀ ਗੱਲ ਚੱਲ ਰਹੀ ਹੈ, ਤੁਸੀਂ ਮਾਈਕ ਫੜ ਲਓ।
ਹਾਂਜੀ,
ਤੁਹਾਨੂੰ ਕਿੱਦਾਂ ਯਾਦ ਹੈ? ਤੁਹਾਨੂੰ ਯਾਦ ਨੇ Dhanveer?
ਬਿਲਕੁਲ ਯਾਦ ਹੈ ਜੀ। ਯੂਨੀਵਰਸਿਟੀ ਸਾਡੇ ਜੂਨੀਅਰ ਸੀ ਇਹ, ਬਾਅਦ ਚ ਆਏ ਸੀ ਸਾਡੇ ਤੋਂ ਤੇ ਆ ਕੇ ਥੀਏਟਰ ਕੀਤਾ, ਮਿਮਿਕਰੀ ਕਰਦਾ ਹੁੰਦਾ ਸੀ Dhanveer.
ਹਾਂ, ਜੂਨੀਅਰ। ਅੱਛਾ
ਤਾਂ ਜਦੋਂ ਆਇਆ ਹੁਣ ਸਾਰੇ ਨੇ ਥੀਏਟਰ, ਕਿਉਂਕਿ ਸਾਡਾ ਪ੍ਰੋਬਲਮ ਇਹ ਸੀ ਵੀ ਅਸੀਂ ਥੀਏਟਰ, ਮੈਂ ਖੁਦ ਥੀਏਟਰ ਮਾਸਟਰ ਥੀਏਟਰ ਕਰ ਰਿਹਾ ਸੀ, ਤਾਂ ਅਸੀਂ ਪਾ- ਮੈਂ ਪਾਰਟੀਸਪੇਟ ਨਹੀਂ ਕਰ ਸਕਦਾ ਸੀ।
ਜੀ। ਓਕੇ।
ਤਾਂ ਹੁੰਦਾ ਨਾ ਵੀ ਇਹ ਪ੍ਰੋਫੈਸ਼ਨਲ ਹੋ ਜਾਂਦੇ ਨੇ ਐਕਟਰ, ਤਾਂ Dhanveer ਹੋਣਾ ਨੇ ਕੀਤਾ ਤਾਂ ਸ- ਅੱਛਾ ਜਰਨਲਿਜ਼ਮ ਸੀ ਇਹਦਾ, ਤਾਂ ਇਹ ਥੀਏਟਰ ਕਰਦਾ ਸੀ, ਤਾਂ ਸਾਨੂੰ ਇੰਨੀ ਖੁਸ਼ੀ ਹੁੰਦੀ ਸੀ ਨਾ, ਕਿਉਂਕਿ ਇੱਕ ਤਾਂ ਬਰਨਾਲੇ ਤੋਂ ਸੀ ਤੇ ਮੈਂ ਧੂਰੀ ਤੋਂ, ਸਾਡਾ ਸਾਰਿਆਂ ਦਾ ਏਰੀਆ ਸੇਮ, Lucky ਸੰਗਰੂਰ ਤੋਂ, ਵੀ ਯਾਰ ਸਾਡੇ ਏਰੀਏ ਦਾ ਬੰਦਾ ਹੈਗਾ, ਤੇ ਉੱਤੋਂ ਬਹੁਤ ਸਵੀਟ ਸੀ, ਪਿਆਰ ਬਹੁਤ ਕਰਦੇ ਸੀ ਸਾਰਿਆਂ ਨੂੰ, ਛੋਟਾ ਵੀ ਸੀਗਾ।
ਹੂੰ ਹੂੰ ਹਾਂਜੀ। ਹੂੰ ਓ ਜੀ।
ਤਾਂ ਇਹਨੇ ਮਿਮਿਕਰੀ ਕਰਨੀ ਤਾਂ ਅਸੀਂ ਐਪਰੀਸ਼ੀਏਟ ਕਰਨ ਜਾਂਦੇ ਹੁੰਦੇ ਜਦੋਂ ਇਹ ਫੈਸਟੀਵਲ ਹੋਣਾ। ਤਾਂ ਜਦੋਂ ਗੋਲਡ ਮੈਡਲ ਮਿਲਿਆ, ਇਹਨੂੰ ਯਾਦ ਹੈ, ਗਲ 'ਚ ਪਾਈ ਫਿਰੀ ਗਿਆ ਉੱਥੇ ਕਿੰਨਾ ਚਿਰ ਕੋਰੀਡੋਰ 'ਚ, ਇੱਧਰ ਕਦੇ ਇੱਧਰ ਲੰਘ ਗਿਆ, ਕਦੇ ਇੱਧਰ ਲੰਘ ਗਿਆ।
ਵਾਓ ਵਾਓ।
ਤਾਂ ਸਾਨੂੰ ਬੜਾ ਐ ਹੋਣਾ ਯਾਰ ਵੀ ਗੁੱਡ। ਤਾਂ ਉਦੋਂ ਤੋਂ ਇਹਦੇ ਨਾਲ ਸਾਡੀ ਸਾਂਝ ਆ ਬੜੀ ਪਿਆਰੀ, ਤੇ ਉਸ ਤੋਂ ਬਾਅਦ ਇਹਨੇ ਆਪਦਾ ਸਫ਼ਰ ਬੜਾ ਵਧੀਆ ਤਰੀਕੇ ਨਾਲ ਤੈਅ ਕੀਤਾ, ਆਪ ਹੀ ਆਪਦੀਆਂ ਮੰਜ਼ਿਲਾਂ ਤੱਕ ਇੱਥੇ ਤੱਕ ਪਹੁੰਚਿਆ।
ਜੀ।
ਕੋਈ ਇਹਦਾ ਸਰਨਾਮਾ ਉੱਤੇ ਹੈ ਨਹੀਂ ਸੀ ਹੱਥ ਕਿਸੇ ਦਾ ਵੀ ਐਂ ਇਹਨੂੰ ਲੈ ਕੇ ਜਾਵੇ।
ਹੂੰ।
ਆਰ ਜੇ ਬਣਿਆ, ਆਰ ਜੇ 'ਚ ਬਹੁਤ ਵਧੀਆ ਕੰਮ ਕੀਤਾ। ਤੇ Lucky ਦੀ ਗੱਲ ਕਰਾਂ, Lucky ਨੂੰ ਮੈਂ ਸਕੂਲ ਟਾਈਮ ਤੋਂ ਜਾਣਦਾ ਸੀ। ਸਕੂਲ 'ਚ ਭੰਗੜੇ ਦੇ ਕੰਪੀਟੀਸ਼ਨ ਹੁੰਦੇ ਹੁੰਦੇ ਉਦੋਂ ਤੋਂ, ਉਦੋਂ ਥੋੜ੍ਹੀ ਥੋੜ੍ਹੀ ਜਾਣ ਪਛਾਣ ਹੋਈ। ਫਿਰ ਕਾਲਜ ਕਾਲਜ 'ਚ ਫਿਰ ਕੰਪੀਟੀਸ਼ਨ ਲੜਦੇ ਹੋਏ ਭੰਗੜੇ ਦੇ, ਉਦੋਂ ਤੋਂ ਇੰਨੀ ਜ਼ਰੂਰੀ ਅੱਛੀ ਦੋਸਤੀ ਹੋਈ ਹੈ।
ਜੀ।